ਸਾਡੇ ਆਯੁਰਵੇਦ ਦੇ ਵਿੱਚ ਬਹੁਤ ਇਦਾਂ ਦੀਆਂ ਜੜੀ ਬੂਟੀਆਂ ਨੇ, ਬਹੁਤ ਕੁਛ ਪਿਆ, ਭੰਡਾਰ ਪਿਆ। ਮੈਂ ਕਹਿੰਦਾ ਤੁਸੀਂ ਪੁੱਛਣ ਵਾਲੇ ਬਣੋ ਮੇਰੇ ਤੋਂ, ਮੈਂ ਤੁਹਾਨੂੰ ਇਹੋ ਜਿਹੀਆਂ ਇਹੋ ਜਿਹੀਆਂ ਗੱਲਾਂ ਦੱਸੂਗਾ, ਤੁਸੀਂ ਆਪਦੇ ਘਰੇ ਬੈਠੇ ਇਲਾਜ ਕਰ ਸਕਦੇ ਹੋ। ਗੱਲਾਂ ਸੁਣ ਕੇ ਵੀ ਤੁਸੀਂ ਹੈਰਾਨ ਰਹਿ ਜਾਓਗੇ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਤੁਸੀਂ ਦੇਖ ਰਹੇ ਹੋ ਮਿਊਜ਼ੀਕਲ ਹੰਟਸ ਰੈਕੋਰਡ ਚੈਨਲ ਤੇ ਮੈਂ ਤੁਹਾਡਾ ਆਪਣਾ ਹੋਸਟ ਅਤੇ ਦੋਸਤ ਹੰਟਰ। ਦੋਸਤੋ, ਅੱਜ ਫੇਰ ਅਸੀਂ ਤੁਹਾਡੀ ਡਿਮਾਂਡ ਦੇ ਉੱਤੇ ਤਨੋਜ ਟਿੱਬਾ ਜੀ ਕੋਲ, ਜੋ ਕਿ ਵੈਦ ਤਨੋਜ ਟਿੱਬਾ ਜੀ ਨੇ, ਉਹਨਾਂ ਕੋਲ ਪਹੁੰਚੇ ਹਾਂ। ਪਹਿਲਾਂ ਵਾਲੀਆਂ ਵੀਡੀਓਜ਼ ਨੂੰ ਬੜਾ ਪਿਆਰ ਦਿੱਤਾ, ਬੜਾ ਸਤਿਕਾਰ ਦਿੱਤਾ। ਅੱਜ ਫੇਰ ਇੱਕ ਨਵੇਂ ਟੌਪਿਕ ਨੂੰ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਵੈਦ ਸਾਹਿਬ ਦਾ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਵੈਦ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਚੈਨਲ ਦੇ ਉੱਤੇ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ। ਮਿਊਜ਼ੀਕਲ ਹੰਟਰ ਦੀ ਜਿੰਨੀ ਵੀ ਟੀਮ ਹੈ, MH news ਦਾ, ਤੁਸੀਂ ਆਏ ਹੋ, ਬਹੁਤ ਸਾਰੇ ਸਰੋਤਿਆਂ ਦੇ ਫੋਨ ਆ ਰਹੇ ਨੇ ਤੇ ਬਹੁਤ ਧੰਨਵਾਦ ਤੁਹਾਡਾ ਵੀ ਜੀ।
ਵੈਦ ਸਾਹਿਬ, ਅੱਜ ਕਿਹੜਾ ਟੌਪਿਕ ਹੈ ਜਿਹੜਾ ਤੁਸੀਂ ਸਰੋਤਿਆਂ ਲਈ ਲੈ ਕੇ ਆ ਰਹੇ ਹੋ? ਕਿਉਂਕਿ ਬੜੀਆਂ ਡਿਮਾਂਡਾਂ ਹੋਈਆਂ ਪਈਆਂ ਨੇ ਤੁਹਾਡੀਆਂ ਚਾਰੇ ਪਾਸੇ, ਬੜਾ ਲੋਕਾਂ ਤੋਂ ਪਿਆਰ ਸਤਿਕਾਰ ਤੁਹਾਨੂੰ ਮਿਲ ਰਿਹਾ ਹੈ। ਅੱਜ ਕਿਹੜਾ ਨਵਾਂ ਨੁਕਤਾ ਤੁਸੀਂ ਲੋਕਾਂ ਦੀ ਝੋਲੀ 'ਚ ਪਾਉਣ ਜਾ ਰਹੇ ਹੋ?
ਅੱਜ ਆਪਾਂ ਗੱਲ ਕਰਾਂਗੇ ਜੀ ਕਬਜ਼ ਦੇ ਬਾਰੇ, ਗੈਸ ਦੇ ਬਾਰੇ, ਖਾਧਾ ਪੀਤਾ ਜਿਹੜਾ ਹਾਜ਼ਮ ਹੈ ਉਹ ਨਹੀਂ ਆਉਂਦਾ, ਪੇਟ ਦੇ ਵਿੱਚ ਅਫਾਰਾ ਬਣਿਆ ਹੋਇਆ, ਪੇਟ ਦੇ ਵਿੱਚ ਦਰਦ ਹੈ ਤੇ ਬੀਪੀ ਘਟ ਜਾਂਦਾ ਤੇ ਬੀਪੀ ਵੱਧ ਜਾਂਦਾ, ਤੇ ਇਹੀ ਸਾਰੀਆਂ ਚੀਜ਼ਾਂ ਤੇ ਇੱਕ ਹੀ ਨੁਸਖਾ ਕੰਮ ਕਰੂਗਾ। ਤੇ ਬਹੁਤ ਸਾਰੇ ਲੋਕਾਂ ਦਾ ਜਿਨ੍ਹਾਂ ਦਾ ਘੱਟ 70% ਫੈਟੀ ਲੀਵਰ ਅੱਜ ਕੱਲ੍ਹ ਸਾਡੇ ਲੋਕਾਂ ਦਾ, ਤੇ ਉਹਦੇ ਤੇ ਵੀ ਕੰਮ ਕਰੂਗਾ। ਤੇ ਬਾਕੀ ਜਿਹੜਾ ਡਾਈਜੈਸ਼ਨ ਦੀ ਪ੍ਰੋਬਲਮ ਆ, ਜਾਣੀ ਕਿ ਖਾਧਾ ਪੀਤਾ ਹਜਮ ਨਹੀਂ ਆਉਂਦਾ, ਉਹਦੇ ਲਈ, ਤੇ ਕਬਜ਼ ਰਹਿੰਦੀ ਆ ਜਿਨ੍ਹਾਂ ਲੋਕਾਂ ਨੂੰ ਉਹਦੇ ਲਈ, ਤੇ ਜਿਹੜੇ ਲੋਕਾਂ ਨੂੰ ਗੈਸ ਬਣੀ ਰਹਿੰਦੀ ਆ ਉਹਦੇ ਲਈ ਤੁਸੀਂ ਇੱਕ ਚਮਚਾ ਸਵੇਰੇ ਲੈ ਲਓ ਕੋਸੇ ਪਾਣੀ ਦੇ ਨਾਲ, ਜਿਹੜੀ ਇਹ ਪ੍ਰੋਬਲਮ ਆ ਤੁਹਾਡੀ ਬਿਲਕੁਲ ਖਤਮ ਹੈ ਜਿਹੜੀ ਉਹ ਹੋ ਜਾਊਗੀ।
ਠੀਕ ਹੈ ਵੈਦ ਸਾਹਿਬ, ਤਾਂ ਸ਼ੁਰੂਆਤ ਕਰੋ, ਸ਼ੁਰੂਆਤ ਕਿੱਥੋਂ ਹੋਊਗੀ ਆਪਣੀ?
ਤੇ ਇਹ ਜਿਹੜਾ ਚੂਰਨ ਹੈ ਜੀ, ਇਹ ਸਾਰੀਆਂ ਚੀਜ਼ਾਂ ਤੇ ਕੰਮ ਕਰਦਾ ਤੇ ਇੰਨਾ ਚਮਤਕਾਰੀ ਚੂਰਨ ਹੈ ਜੀ, ਜਿਨ੍ਹਾਂ ਦਾ ਬੀਪੀ ਵੱਧ ਜਾਂਦਾ ਇੱਕੋ ਲਖਤ ਗੋਲੀ ਖਾਂਦੇ ਨੇ ਲੋਕ, ਬਹੁਤ ਸਾਰੇ ਲੋਕਾਂ ਤੋਂ ਗੋਲੀ ਹੈ ਜਿਹੜੀ ਉਹ ਸੁੱਟ ਨਹੀਂ ਰਹੀ, ਤੇ ਇਹ ਤੁਸੀਂ ਹੌਲੀ ਹੌਲੀ ਜਿਹੜਾ ਇਹ ਇੰਨਾ ਕੁ ਚੁੰਡੀ ਕੁ ਭਰ ਕੇ ਤੁਸੀਂ ਜੀਭ ਤੇ ਲਾਉਣਾ ਸਟਾਰਟ ਕਰ ਦਿਓ ਤੇ 7-8 ਵਾਰ ਜੀਭ ਤੇ ਲੈ ਕੇ ਕੋਸੇ ਪਾਣੀ ਦੇ ਨਾਲ ਪੀ ਜਾਣਾ, ਤੇ ਨਾਲ ਦੀ ਨਾਲ ਰੱਖੋ ਆਪਦੇ ਕੋਲੇ ਬੀਪੀ ਦੀ ਮਸ਼ੀਨ, ਤੁਸੀਂ ਦੇਖੋਗੇ ਚਮਤਕਾਰ ਆਪਦੀਆਂ ਅੱਖਾਂ ਦੇ ਸਾਹਮਣੇ ਕਿ ਤੁਹਾਡਾ ਜਿਹੜਾ ਬੀਪੀ ਉਹ ਘਟਣਾ ਸ਼ੁਰੂ ਹੋ ਜਾਊਗਾ। ਜੇ ਮਤਲਬ ਵਧਿਆ ਹੋਇਆ ਤਾਂ ਘਟਣਾ ਸ਼ੁਰੂ ਹੋ ਜੂ, ਜੇ ਘਟ ਗਿਆ ਤਾਂ ਵਧਣਾ ਸ਼ੁਰੂ ਹੋ ਜੂ। ਇੰਨਾ ਚੀਜ਼ ਹੈ। ਤੇ ਇੰਨੇ ਜੜੀ ਬੂਟੀਆਂ ਇਹਦੇ ਵਿੱਚ ਪਾਈਆਂ ਨੇ, ਘੱਟੋ ਘੱਟ 20 ਜੜੀ ਬੂਟੀਆਂ ਇਹਦੇ ਵਿੱਚ ਜਿਹੜੀਆਂ ਪਾਈਆਂ ਹੋਈਆਂ ਨੇ, ਜਿਨ੍ਹਾਂ ਤੇ ਆਪਾਂ ਜਿਹੜੀਆਂ ਤੁਹਾਨੂੰ ਗੱਲ ਹੈ ਜਿਹੜੀ ਤੁਹਾਨੂੰ ਮੈਂ ਦੱਸੂਗਾ ਕਿਹੜੀਆਂ ਕਿਹੜੀਆਂ ਜੜੀ ਬੂਟੀਆਂ। ਇਹਦੇ ਵਿੱਚ 4 ਪ੍ਰਕਾਰ ਦੀਆਂ ਜਿਹੜੀਆਂ ਜਮੈਣਾਂ ਨੇ ਉਹ ਪਾਈਆਂ ਗਈਆਂ ਨੇ ਜੀ, ਤੇ ਇਹਦੇ ਵਿੱਚ ਕਾਲੀ ਮਿਰਚ ਵੀ ਪਾਈ ਗਈ ਆ, ਇਹਦੇ ਵਿੱਚ ਸੌਂਫ ਵੀ ਪਾਈ ਗਈ ਆ, ਤੇ ਬਾਕੀ ਇਹਦੇ ਵਿੱਚ ਹਰੜ, ਬਹੇੜਾ, ਆਮਲਾ ਉਹ ਵੀ ਪਾਇਆ ਗਿਆ, ਤੇ ਸੁੰਡ ਵੀ ਪਾਈ ਗਈ ਆ, ਤੇ ਹੋਰ ਕਾਫੀ ਜਿਹੜੀਆਂ ਜੜੀ ਬੂਟੀਆਂ ਨੇ ਉਹ ਵੀ ਇਹਦੇ ਵਿੱਚ ਜਿਹੜੀਆਂ ਪਾਈਆਂ ਗਈਆਂ ਨੇ, ਜਿਹੜੀਆਂ ਕਬਜ਼ ਤੇ ਕੰਮ ਕਰਦੀਆਂ ਨੇ। ਇਹਦੇ ਵਿੱਚ ਗੁਲਾਬ ਦੇ ਜਿਹੜੇ ਫੁੱਲ ਨੇ ਉਹ ਵੀ ਪਾਏ ਗਏ ਨੇ, ਥੋੜੀ ਜੀ ਮਾਤਰਾ ਜਿਹੜੀ ਸਰਨਾਏ ਦੇ ਪੱਤਿਆਂ ਦੀ ਉਹ ਵੀ ਪਾਈ ਗਈ ਆ। ਤੇ ਬਾਕੀ ਜੇ ਇਹ ਤੁਸੀਂ ਮੇਰੇ ਤੋਂ ਫਾਰਮੂਲਾ ਲੈਣਾਗਾ ਤੁਹਾਨੂੰ ਤੁਹਾਡੇ ਦੇ ਮੁਤਾਬਕ, ਜਿਵੇਂ ਤੁਹਾਨੂੰ ਕੋਈ ਪ੍ਰੋਬਲਮ ਆ ਗਈ ਜਾਂ ਬਹੁਤ ਸਾਰੇ ਜਿਹੜੇ ਮੋਟਾਪੇ ਤੋਂ ਪਰੇਸ਼ਾਨ ਨੇ, ਤਾਂ ਮੈਂ ਤੁਹਾਨੂੰ ਤੁਹਾਡੀ ਡਾਈਟ ਦੇ ਮੁਤਾਬਕ, ਤੁਹਾਡੇ ਵਜਨ ਦੇ ਮੁਤਾਬਕ ਤੇ ਫੋਨ ਤੇ ਵੀ ਦੱਸ ਸਕਦਾ। ਤੇ ਬਾਕੀ ਹਾਂ, ਜਿਹੜਾ ਕੋਈ ਮਤਲਬ ਕਾਫੀ ਜੜੀ ਬੂਟਿਆਂ ਨੇ ਨਹੀਂ ਬਣਾ ਸਕਦਾ ਤਾਂ ਉਹ ਮੇਰੇ ਤੋਂ ਤੁਸੀਂ ਮੰਗਾ ਸਕਦੇ ਹੋ। ਬਹੁਤ ਜ਼ਿਆਦਾ ਕੋਸਟਲੀ ਆ। ਕਈ ਜੜੀ ਬੂਟੀਆਂ ਇਦਾਂ ਨੇ ਜਿਵੇਂ ਬਣ ਤੁਲਸੀ ਦੇ ਬੀਜ ਨੇ, ਤੁਲਸੀਆਂ ਵੀ ਇਹਦੇ ਵਿੱਚ ਪੈਂਦੀਆਂ ਨੇ। ਬਣ ਤੁਲਸੀ ਆ ਉਹ ਸਿਰਫ ਜੰਗਲਾਂ ਦੇ ਵਿੱਚੋਂ ਹੀ ਮਿਲਦੀ ਹੈ, ਪੰਸਾਰੀ ਦੇ ਵਿੱਚੋਂ, ਉਹ ਪੰਸਾਰੀ ਤੋਂ ਨਹੀਂ ਮਿਲਦੀ ਹੈਗੀ। ਤੇ ਇੱਕ ਕੱਥਾ ਦਰਖਤ ਹੈ ਤੇ ਉਹਦਾ ਜਿਹੜਾ ਅਰਕ ਆ ਉਹ ਕੱਢਿਆ ਜਾਂਦਾ ਤੇ ਅਰਕ ਇਹਦੇ ਵਿੱਚ ਜਿਹੜਾ ਮਿਕਸ ਹੈ ਉਹ ਕਰਿਆ ਜਾਂਦਾ, ਇਹਨੂੰ ਪਕਾਇਆ ਜਾਂਦਾ ਉਹਦੇ ਵਿੱਚ। ਹਾਂਜੀ।
ਤੇ ਵੈਦ ਸਾਹਿਬ, ਮੰਨ ਲਓ ਇਹ ਜਿਹੜਾ ਕੋਈ ਨੁਕਤਾ ਮੰਨ ਲਓ ਘਰੇ ਤਿਆਰ ਕਰਦਾ, ਉਸ ਨਾਲ ਫਿਰ ਉਹ ਤੋਂ ਤੁਸੀਂ ਉਸ ਨੂੰ ਇਹ ਨੁਕਤਾ ਕਿਵੇਂ ਦੋਗੇ?
ਇਹ ਜਿਹੜਾ ਬੰਦਾ ਮੈਨੂੰ ਫੋਨ ਕਰਕੇ ਦੱਸੂਗਾ ਤੇ ਆਪਦਾ WhatsApp number ਮੈਨੂੰ ਭੇਜ ਦੇ ਤੇ ਮੈਂ WhatsApp ਤੇ ਅਗਲੇ ਨੂੰ ਬਣਾ ਕੇ ਵੀ ਇੰਨੀ ਇੰਨੀ ਮਾਤਰਾ ਆਹ ਚੀਜ਼ ਦੀ ਲੈਣੀ ਆ ਤੇ ਅਗਲਾ ਘਰੇ ਪੰਸਾਰੀ ਦੇ ਜਾ ਕੇ ਜਾਂ ਆਪ ਤਿਆਰ ਹੈ ਜਿਹੜਾ ਉਹਨੂੰ ਕਰ ਸਕਦਾ, ਕੋਈ ਪ੍ਰੋਬਲਮ ਨਹੀਂ ਹੈਗੀ ਆਪਾਂ ਨੂੰ। ਤੇ ਬਾਕੀ ਇੱਕ ਹੋਰ ਵੀ ਗੱਲ ਕਰੀਏ ਕਬਜ਼ ਦੀ। ਕਬਜ਼ ਗੈਸ ਆ ਜਿਹੜੀ ਹਰ ਇੱਕ ਨੂੰ ਅੱਜ ਕੱਲ੍ਹ ਹੋਈ ਪਈ ਆ, ਇਹਦਾ ਖਾਣ ਦਾ ਕਾਰਨ ਕੀ, ਮਤਲਬ ਕਾਰਨ ਕੀ ਹੈ ਕਬਜ਼ ਗੈਸ ਦਾ? ਕਬਜ਼ ਗੈਸ ਦਾ ਗੱਲ ਹੈ ਵੀ ਅੱਜ ਕੱਲ੍ਹ ਸਾਡੇ ਲੋਕਾਂ ਨੂੰ ਖਾਣ ਪੀਣ ਦਾ ਹੀ ਨਹੀਂ ਪਤਾ। ਬਹੁਤ ਸਾਰੇ ਲੋਕ ਨੇ ਜਿਹੜੇ ਕੇਲੇ ਦੇ ਵਿੱਚ ਮਿਲਾ ਕੇ ਦੁੱਧ ਪੀਂਦੇ ਨੇ ਤੇ ਇਹ ਨਹੀਂ ਪੀਣਾ ਚਾਹੀਦਾ। ਕੇਲੇ ਦਾ ਤੇ ਦੁੱਧ ਦਾ ਕੋਈ ਮੇਲ ਹੀ ਨਹੀਂ ਹੈਗਾ। ਤੇ ਬਾਕੀ ਲੋਕ ਕੀ ਕਰਦੇ ਆ, ਪਰੌਂਠੇ ਖਾ ਲੈਂਦੇ ਨੇ ਦਹੀਂ ਨਾਲ, ਉੱਤੋਂ ਦੀ ਚਾਹ ਪੀ ਲੈਂਦੇ ਨੇ, ਫਿਰ ਗੈਸ ਹੀ ਬਣੂਗੀ ਤੇ ਕਬਜ਼ ਹੀ ਬਣੂ, ਤੇਜ਼ਾਬ ਹੀ ਬਣੂ ਤੁਹਾਡਾ, ਹੋਰ ਕੀ ਬਣੂਗਾ ਫਿਰ। ਤੇ ਇਸ ਫਾਸਟ ਫੂਡ ਖਾ ਲੈਂਦੇ ਨੇ, ਫਾਸਟ ਫੂਡ ਤੋਂ ਖਾਣ ਤੋਂ ਬਾਅਦ ਕੋਲਡ ਡਰਿੰਕ ਮਾਰਦੇ ਨੇ ਤੇ ਉਹ ਤੁਹਾਡੇ ਗੈਸ ਆ ਤੇਜ਼ਾਬ ਬਣਾਉਂਦਾ। ਤੇ ਬਾਕੀ ਹਰ ਇੱਕ ਬੰਦੇ ਨੂੰ ਕਾਹਲੀ ਆ, ਕਦੇ ਆਹ ਕੰਮ ਦੀ ਆ, ਤੇਜ਼ੀ ਆ, ਫਲਾਨਾ ਢਿਮਕਾ, ਬਹੁਤ ਟੈਨਸ਼ਨ ਰਹੇ ਆ ਤੇ ਬਸ ਟੀਵੀ ਦੇਖਦੇ ਦੇਖਦੇ ਖਾਈ ਜਾਂਦੇ ਨੇ ਚੀਜ਼ਾਂ। ਮਤਲਬ ਜਿਹੜੇ ਰਸ ਨੇ ਨਾ, ਜਿੰਨਾ ਚਿਰ ਆ ਜਿਹੜੇ 32 ਦੰਦ ਸਾਨੂੰ ਕੁਦਰਤ ਨੇ ਕਿਉਂ ਦਿੱਤੇ ਨੇ, 32 ਦਿੱਤੇ ਨੇ, ਇਹ ਵੱਧ ਨਾ ਦਿੱਤੇ ਸਾਨੂੰ, ਠੀਕ ਹੈ, 32 ਦੰਦ ਦਿੱਤੇ ਆ। ਤੇ ਜਿੰਨਾ ਇਹਦਾ ਰਸ ਹੈ ਉਹ ਰਸਾਂ ਖਾਤਰ ਦੰਦ ਲਏ ਨੇ, ਦੰਦੀਆਂ ਵੱਢਣ ਖਾਤਰ ਤਾਂ ਕਿਸੇ ਦੇ ਲਏ ਨਹੀਂ ਹੈਗੇ ਰੱਬ ਨੇ। ਤੇ ਇਹ ਮਤਲਬ ਸਾਡੀ ਜਿਹੜੀ ਰੋਟੀ ਆ, ਅਨਾਜ ਆ, ਅਸੀਂ ਖਾਂਦੇ ਆ ਤਾਂ ਉਹਨੂੰ ਚਿੱਥਣ ਦਾ ਕੰਮ ਆ ਕਰਦੇ ਆ, ਤੇ ਜੀਭ ਹੈ ਜਿਹੜੀ ਸਾਡੀ ਉਹ ਗਾਹਾਂ ਅੰਦਰ ਧੱਕਣ ਦਾ ਕੰਮ ਕਰਦੀ ਆ। ਉਸ ਤੋਂ ਬਾਅਦ ਸਾਡੇ ਗਲ ਦੇ ਵਿੱਚ, ਕੰਠ ਦੇ ਵਿੱਚ ਇੱਥੇ ਲਾਰਾਂ ਬਣੀਆਂ ਹੋਈਆਂ ਨੇ, ਲਾਰਾਂ ਜਾਂਦੀਆਂ ਨੇ ਮਿਹਦੇ ਦੇ ਵਿੱਚ। ਮਿਹਦਾ ਕੀ ਕਰਦਾ, ਉਹਨੂੰ ਪਾਚਨ ਕੱਢਦਾ, ਉਹਦੇ ਰਸ ਕੱਢਦਾ, ਰਸ ਕੱਢ ਕੇ ਉਹ ਵੱਖ-ਵੱਖ ਅੰਗਾਂ ਤੱਕ ਜਾਂਦੇ ਨੇ। ਫਿਰ ਗਾਹਾਂ ਪ੍ਰੋਟੀਨ, ਕੈਲਸ਼ੀਅਮ, ਵਿਟਾਮਿਨ, ਖਣਿਜ, ਖੂਨ ਬਣਦਾ, ਅੰਜਾਈਮ ਬਣਦਾ, ਇੱਦਾਂ ਸਾਡੇ ਸਰੀਰ ਨੂੰ ਕਿਰਿਆ ਗਈ, ਠੀਕ ਹੈ, ਹਰ ਇੱਕ ਚੀਜ਼ ਦੀ। ਪਰ ਅਸੀਂ ਜਿਹੜੀ ਕਿਰਿਆ ਗਈ ਉਹ ਸਰੀਰ ਦੀ ਵਿਗਾੜ ਦਿੱਤੀ ਆ ਆਪਣੇ ਦੀ, ਇਹਦੇ ਕਰਕੇ ਸਾਨੂੰ ਬਿਮਾਰੀਆਂ ਨੇ। ਜਿਹੜੇ ਬੰਦੇ ਨੂੰ ਕਬਜ਼ ਰਹਿੰਦੀ ਆ ਤੇ ਉਹਨੂੰ ਬਵਾਸੀਰ ਹੋ ਜਾਂਦੀ ਹੈ, ਤੇ ਬਵਾਸੀਰ ਆ ਤੇ ਮੇਰੇ ਕੋਲੇ ਇੱਕ ਇਹੋ ਜਿਹਾ ਨੁਸਖਾ ਹੈਗਾ ਜਿਹੜੀ 3 ਦਿਨਾਂ 'ਚ, 4 ਦਿਨਾਂ 'ਚ ਤੁਸੀਂ ਬਵਾਸੀਰ ਆਪਣੀ ਹਟਾ ਸਕਦੇ ਹੋ।
ਬਾਕੀ ਬਵਾਸੀਰ ਵੀ 6 ਪ੍ਰਕਾਰ ਦੀ ਆ, ਤੇ ਬਵਾਸੀਰ ਇੱਕ ਖੂਨੀ ਆ, ਇੱਕ ਵੈਦੀ ਆ, ਤੇ ਇੱਕ ਮੌਕਿਆਂ ਵਾਲੀ ਆ, ਤੇ ਇੱਕ ਮਤਲਬ ਇੱਕ ਬਹੁਤ ਸਾਰੀ ਭਕੰਦਰ ਕਹਿ ਦਿੰਦੇ ਨੇ ਉਹ ਹੈ। ਇੱਕ ਬਵਾਸੀਰ ਉਹ ਹੈ ਜਿਹੜੇ ਨੌਜਵਾਨਾਂ ਦੇ ਵਿੱਚ, ਮਰਦਾਂ ਦੇ ਵਿੱਚ ਜਨਾਨੀਆਂ ਵਾਲੇ ਲੱਛਣ ਨੇ, ਜਨਾਨੇ ਵਾਲੇ ਕਹਿ ਦਿੰਦੇ ਆ, ਤੇ ਉਹ ਵੀ ਇੱਕ ਬਵਾਸੀਰ ਹੁੰਦੀ ਆ। ਤੇ ਬਵਾਸੀਰ ਦੇ ਲਈ ਇੱਕ ਚਿੱਟਾ ਕਪੂਰ ਹੁੰਦਾ, ਚਿੱਟਾ ਕਪੂਰ ਆ, ਉਹ ਤੁਸੀਂ ਲੈਣਾਗਾ ਤੇ ਉਹ ਵਧੀਆ ਲੈ ਲੈਣਾ ਜਿਹੜਾ ਮਹਿੰਗਾ ਚ ਕਪੂਰ ਮਿਲਦਾ, ਤੇ ਉਹ ਪੰਸਾਰੀ ਦਾ ਲੈ ਕੇ ਤੇ ਕੇਲੇ ਦੇ ਵਿੱਚ ਸਵੇਰੇ ਐਦਾਂ ਕੇਲੇ ਨੂੰ ਕੱਟ ਕੇ ਉਹਦੇ ਵਿੱਚ ਚੁੰਡੀ ਕੁ ਲਾ ਕੇ ਉਹ ਤੁਸੀਂ ਖਾਓ, 3-4 ਦਿਨ ਖਾਓ ਤਾਂ ਤੁਹਾਡੀ ਜਿਹੜੀ ਬਵਾਸੀਰ ਆ ਬਿਲਕੁਲ ਖਤਮ ਹੈ ਜਿਹੜੀ ਉਹ ਹੋਣੀ ਸ਼ੁਰੂ ਹੋ ਜੂ। ਜਾਂ ਤੁਸੀਂ ਦੁੱਧ ਹੈ ਜਿਹੜਾ, ਦੁੱਧ ਦਾ ਇੱਕ ਗਲਾਸ ਲੈ ਲੈਣਾ, ਉਹਦੇ ਵਿੱਚ ਨਿੰਬੂ ਨਿਚੋੜ ਕੇ ਇੱਕੋ ਲਖਤੀ 3 ਦਿਨ ਪੀਣਾ, ਤੁਹਾਡੀ ਜਿਹੜੀ ਬਵਾਸੀਰ ਆ ਉਹ ਬਿਲਕੁਲ ਖਤਮ ਹੋ ਜੂ। ਬਾਕੀ ਹਾਂ, ਜੇ ਤੁਹਾਨੂੰ ਖੂਨੀ ਆ, ਬਾਦੀ ਹੈ ਤੇ ਮੌਕੇ ਵਾਲੀ ਹੈ, ਜਾਂ ਤੁਹਾਨੂੰ ਭਕੰਦਰ ਹੈ ਤੇ ਜਨਾਨੇ ਲਸਣ ਨੇ, ਇਹ ਤੁਸੀਂ ਮੈਨੂੰ ਫੋਨ ਕਰਕੇ ਵੀ ਨੁਸਖਾ ਜਿਹੜਾ ਪੁੱਛ ਸਕਦੇ ਹੋ। ਆਪਾਂ ਤਾਂ ਨੁਸਖੇ ਵੰਡਣੇ ਆ, ਤੇ ਜਿੰਨਾ ਵੀ ਤੁਹਾਨੂੰ ਕੋਈ ਵੀ ਗਿਆਨ, ਕੋਈ ਵੀ ਗੱਲ ਪੁੱਛਣੀ ਆ, ਕਿਸੇ ਵੀ ਬਿਮਾਰੀ ਬਾਰੇ ਪੁੱਛਣੀ ਆ, ਤਾਂ ਤੁਸੀਂ ਬੇਝਿਜਕ ਹੋ ਕੇ ਮੈਨੂੰ ਪੁੱਛ ਸਕਦੇ ਹੋ। ਆਪਦੇ ਘਰ ਬੈਠੇ ਦਵਾਈ ਤਿਆਰ ਕਰ ਸਕਦੇ ਹੋ। ਤੇ ਬਾਕੀ ਤੁਸੀਂ ਮੈਨੂੰ ਪੁੱਛ ਸਕਦੇ ਹੋ ਬਾਈ ਅਸੀਂ ਆਹ ਚੀਜ਼ ਖਾਈਏ ਜਾਂ ਨਾ ਖਾਈਏ, ਜਾਂ ਕੀ ਖਾਈਏ, ਕੀ ਡਾਈਟ ਹੋਣੀ ਚਾਹੀਦੀ ਆ। ਫ੍ਰੀ ਤੁਹਾਨੂੰ ਮੈਂ ਡਾਈਟ ਦੱਸੂ, ਡਾਈਟ ਪਲਾਨ ਵੀ ਕੀ ਖਾਣਾ ਅਸੀਂ, ਕੀ ਨਹੀਂ ਖਾਣਾ।
ਹਾਂ, ਤਾਂ ਦੋਸਤੋ, ਜੇਕਰ ਤੁਸੀਂ ਵੀ ਕਿਸੇ ਅਜਿਹੀ ਕੋਈ ਬਿਮਾਰੀ ਤੋਂ, ਕੋਈ ਪੇਟ ਨਾਲ ਜੁੜੀ ਹੋਈ, ਕੋਈ ਬਵਾਸੀਰ ਨਾਲ ਜੁੜੀ ਹੋਈ, ਕੋਈ ਐਦਾਂ ਹੀ ਸਰੀਰ ਦੀ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਦੇ ਨਾਲ ਤੁਸੀਂ ਜਕੜੇ ਹੋਏ ਹੋ, ਤੇ ਜਾਂ ਤੁਹਾਡਾ ਕੋਈ ਯਾਰ ਮਿੱਤਰ, ਕੋਈ ਸਕਾ ਸੰਬੰਧੀ ਜਾਂ ਕੋਈ ਤੁਹਾਡਾ ਭੈਣ ਭਰਾ ਜਾਂ ਕੋਈ ਵੀ ਕਿਸੇ ਵੀ ਬਿਮਾਰੀ ਤੋਂ ਪੀੜਤ ਹੈ, ਤਾਂ ਤੁਸੀਂ ਵੈਦ ਸਾਹਿਬ ਦੇ ਨਾਲ ਕੰਟੈਕਟ ਕਰਕੇ ਇਹਨਾਂ ਤੋਂ ਫਾਰਮੂਲਾ ਪੁੱਛ ਕੇ ਤੁਸੀਂ ਆਪਣੇ ਘਰੇ ਬੈਠੇ ਇਹ ਦਵਾਈ ਜਿਹੜੀ ਤਿਆਰ ਤੁਸੀਂ ਕਰ ਸਕਦੇ ਹੋ। ਤਾਂ ਇਹਦੇ ਵਿੱਚ ਕੋਈ ਪੈਸਾ ਨਹੀਂ, ਕੋਈ ਚਾਰਜ ਨਹੀਂ, ਤੁਸੀਂ ਆਪਣੇ ਘਰੇ ਬੈਠੇ ਫ੍ਰੀ ਦੇ ਵਿੱਚ ਆਪਣੀ ਦਵਾਈ ਤਿਆਰ ਕਰ ਸਕਦੇ ਹੋ। ਤਾਂ ਬਹੁਤ ਵਧੀਆ ਲੱਗਿਆ ਵੈਦ ਸਾਹਿਬ ਤੁਹਾਡੇ ਨਾਲ ਗੱਲਬਾਤ ਕਰਕੇ, ਤੇ ਜਾਂਦੇ ਜਾਂਦੇ ਇੱਕ ਦਰਸ਼ਕਾਂ ਨੂੰ ਸੁਨੇਹਾ ਜ਼ਰੂਰ ਦੇ ਕੇ ਜਾਓ।
ਹਾਂਜੀ, ਬਾਕੀ ਕਬਜ਼ ਦੀ ਗੱਲ ਕਰੀਏ, ਜੇ ਤੁਹਾਨੂੰ ਕਬਜ਼ ਰਹਿੰਦੀ ਹੈ ਤਾਂ ਸਾਰੀਆਂ ਬਿਮਾਰੀਆਂ ਦੀ ਜੜ ਹੈ। ਤੇ ਬਾਕੀ ਅੱਗੇ ਜਿਹੜੇ ਸਾਡੇ ਪੁਰਾਣੇ ਲੋਕ ਸੀਗੇ, ਜਦੋਂ ਰਾਤ ਨੂੰ ਦੁੱਧ ਪੀਂਦੇ ਹੁੰਦੇ ਸੀ ਤਾਂ ਇੱਕ ਚਮਚਾ ਦੇਸੀ ਘਿਓ ਦਾ ਪਾ ਕੇ ਪੀਂਦੇ ਹੁੰਦੇ ਸੀ, ਉਹਦੇ ਨਾਲ ਸਾਡੇ ਸਰੀਰ ਦੀ ਜਿਹੜੀ ਖੁਸ਼ਕੀ ਹੈ ਉਹ ਚੱਕੀ ਜਾਂਦੀ ਸੀ। ਅੱਜ ਕੱਲ੍ਹ ਤਾਂ ਲੋਕਾਂ ਨੂੰ 20-20 ਸਾਲ ਦੀ, 20-20 ਸਾਲ ਪੁਰਾਣੀ ਕਬਜ਼ ਹੋਈ ਪਿਆ, 10-10 ਸਾਲ। ਮੈਂ ਕਹਿੰਦਾ ਜਦੋਂ ਲੈਟਰੀਨ ਦੇ ਵਿੱਚ ਜਾਂਦੇ ਨੇ ਤੇ ਪੂਰਾ ਜ਼ੋਰ ਲਾਉਂਦੇ ਨੇ, ਕਿੱਲਦੇ ਨੇ, ਤੇ ਜਦੋਂ ਜ਼ੋਰ ਲਾਉਂਦੇ ਨੇ ਤਾਂ ਉਹਦੇ ਨਾਲ ਬਵਾਸੀਰ ਹੋ ਜਾਂਦੀ ਹੈ। ਤੇ ਬਹੁਤ ਮਤਲਬ ਮੈਂ ਤਾਂ ਹੈਰਾਨ ਆ, ਲੋਕਾਂ ਨੂੰ ਇੰਨੀ ਪ੍ਰੋਬਲਮ ਵਧੀ ਵੀ ਆ, ਤੇ ਗੋਲੀ ਖਾਂਦੇ ਨੇ ਤਾਂ ਲੈਟਰੀਨ ਆਉਂਦੀ ਆ, ਨਹੀਂ ਉਹਨਾਂ ਨੂੰ ਪੇਟ ਹੀ ਨਹੀਂ ਸਾਫ਼ ਹੋ ਰਿਹਾ ਲੋਕਾਂ ਦਾ। ਸਾਡੇ ਆਯੁਰਵੇਦ ਦੇ ਵਿੱਚ ਬਹੁਤ ਇਦਾਂ ਦੀਆਂ ਜੜੀ ਬੂਟੀਆਂ ਨੇ ਬਹੁਤ ਕੁਛ ਪਿਆ, ਭੰਡਾਰ ਪਿਆ। ਮੈਂ ਕਹਿੰਦਾ ਤੁਸੀਂ ਪੁੱਛਣ ਵਾਲੇ ਬਣੋ ਮੇਰੇ ਤੋਂ, ਮੈਂ ਤੁਹਾਨੂੰ ਇਹੋ ਜਿਹੀਆਂ ਇਹੋ ਜਿਹੀਆਂ ਗੱਲਾਂ ਦੱਸੂਗਾ, ਤੁਸੀਂ ਆਪਦੇ ਘਰੇ ਬੈਠੇ ਇਲਾਜ ਕਰ ਸਕਦੇ ਹੋ। ਗੱਲਾਂ ਸੁਣ ਕੇ ਵੀ ਤੁਸੀਂ ਹੈਰਾਨ ਰਹਿ ਜਾਓਗੇ। ਗੱਲ ਕਰਕੇ ਆਪਣੇ ਕੋਲ ਟਾਈਮ ਦੀ ਘਾਟ ਹੈ, ਵੀਡੀਓ ਲੰਬੀ ਹੋ ਜਾਂਦੀ ਹੈ, ਇਸ ਕਰਕੇ ਆ। ਤੇ ਤੁਸੀਂ ਮੇਰੇ ਤੋਂ ਫੋਨ ਤੇ ਪੁੱਛ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਜੇ ਮੈਂ ਤੁਹਾਡਾ ਫੋਨ ਨਹੀਂ ਚੱਕ ਸਕਦਾ ਤਾਂ ਤੁਸੀਂ ਮੈਨੂੰ WhatsApp ਤੇ ਬੋਲ ਕੇ ਮੈਸੇਜ ਕਰ ਦਿਓ, ਤਾਂ ਮੈਂ ਉਹਦਾ ਰਿਪਲਾਈ ਹੈ ਜਿਹੜਾ ਕਰੂੰਗਾ ਹੀ ਕਰੂੰਗਾ।
ਜੀ ਤਾਂ ਦੋਸਤੋ, ਇਹ ਸੀ ਵੈਦ ਤਨੋਜ ਟਿੱਬਾ ਜੀ ਦੇ ਨਾਲ ਖਾਸ ਮੁਲਾਕਾਤ, ਜਿਹਦੇ ਵਿੱਚ ਤੁਹਾਨੂੰ ਕਈ ਬਿਮਾਰੀਆਂ ਤੋਂ ਨਿਜਾਤ ਪਾਉਣ ਦੇ ਨੁਸਖੇ ਦੱਸੇ ਗਏ ਨੇ ਅਤੇ ਇਹ ਵੀ ਦੱਸਿਆ ਗਿਆ ਕਿ ਜੇਕਰ ਤੁਸੀਂ ਕਿਸੇ ਤਰ੍ਹਾਂ ਦਾ ਕੋਈ ਫਾਰਮੂਲਾ ਚਾਹੁੰਦੇ ਹੋ ਤਾਂ ਤਨੋਜ ਜੀ ਦੇ ਨਾਲ ਕੰਟੈਕਟ ਕਰਕੇ ਉਹ ਫਾਰਮੂਲਾ ਜਿਹੜਾ ਫ੍ਰੀ ਦੇ ਵਿੱਚ ਲੈ ਸਕਦੇ ਹੋ। ਤਾਂ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ, ਕਿਸੇ ਨਵੀਂ ਜਾਣਕਾਰੀ ਦੇ ਨਾਲ। ਉਦੋਂ ਤੱਕ ਲਈ ਮੈਂ ਤੁਹਾਡਾ ਆਪਣਾ ਹੰਟਰ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।